YouTube channel ਕੁਦਰਤ ਦੇ ਵਰਦਾਨ ਔਰ Facebook page Harcharan Singh Giljewala ਨਾਲ ਜੁੜੇ ਹੋਏ ਸਾਰੇ ਹੀ ਦਰਸ਼ਕਾਂ ਦਾ ਅੱਜ ਦੀ ਵੀਡੀਓ ਦੇ ਵਿੱਚ ਸਵਾਗਤ ਹੈ। ਆਪਾਂ ਗੱਲ ਕਰਨੀ ਹੈ, ਜਿਹੋ ਜਿਹਾ ਮੌਸਮ ਹੁੰਦਾ ਹੈ, ਗਰਮੀ ਦਾ ਹੁੰਦਾ ਹੈ, ਸਰਦੀ ਦਾ ਹੁੰਦਾ ਹੈ, ਕੁਦਰਤ ਦੇ ਵੱਲੋਂ ਉਹੋ ਜਿਹੇ ਖਾਣ ਪੀਣ ਦੇ ਪ੍ਰਬੰਧ ਕੀਤੇ ਜਾਂਦੇ ਨੇ। ਸਾਡੀ ਸਿਹਤ ਨੂੰ ਧਿਆਨ ਦੇ ਵਿੱਚ ਰੱਖਦਿਆਂ ਹੋਏ ਕੁਦਰਤ ਨੇ ਪਹਿਲਾਂ ਹੀ ਇੰਤਜ਼ਾਮ ਕੀਤੇ ਹੁੰਦੇ ਨੇ। ਬਸ ਲੋੜ ਹੈ ਉਹਨਾਂ ਨੂੰ ਸਮਝਣ ਦੀ ਅਤੇ ਕੁਦਰਤ ਦੇ ਇਹਨਾਂ ਖਜ਼ਾਨਿਆਂ ਨੂੰ ਵਰਤਣ ਦੀ, ਇਹਨਾਂ ਤੋਹਫਿਆਂ ਦੀ ਅਹਿਮੀਅਤ ਨੂੰ ਸਮਝਣ ਦੀ। ਜੇ ਹੁਣ ਆਪਾਂ ਗੱਲ ਕਰਦੇ ਹਾਂ, ਸਰਦੀ ਦਾ ਮੌਸਮ ਚੱਲ ਰਿਹਾ, ਤਾਂ ਸਰਦੀ ਦਾ ਮੌਸਮ ਸ਼ੁਰੂ ਹੁੰਦਿਆਂ ਹੀ ਸਾਡੀਆਂ ਫਲ ਸਬਜ਼ੀਆਂ ਜਿਹੜੇ ਹੈਗੇ ਆ ਉਹ ਬਦਲ ਜਾਂਦੇ ਨੇ ਅਤੇ ਗਰਮੀ ਦਾ ਮੌਸਮ ਸ਼ੁਰੂ ਹੁੰਦਿਆਂ ਫਿਰ ਬਦਲ ਜਾਂਦੇ ਨੇ। ਅੱਜ ਆਪਾਂ ਜੇ ਗੱਲ ਕਰਦੇ ਹਾਂ ਤਾਂ ਸਰਦੀ ਦਾ ਜਿਹੜਾ ਮੌਸਮ ਹੈ, ਸਰਦੀ ਦੇ ਮੌਸਮ ਦੇ ਵਿੱਚ ਸਾਨੂੰ ਮਜ਼ਬੂਤ ਰੋਗ ਪ੍ਰਤੀਰੋਧਕ ਸ਼ਮਤਾ ਦੀ ਜ਼ਰੂਰਤ ਹੁੰਦੀ ਹੈ। ਖਾਸ ਕਰਕੇ ਵਾਇਰਲ ਬੁਖਾਰ ਵਗੈਰਾ ਜਿਹੜੇ ਆ ਉਹ ਬੜੀ ਜਲਦੀ ਘੇਰਦੇ ਨੇ। ਤਾਂ ਇਸ ਮੌਕੇ 'ਤੇ ਕੁਦਰਤ ਨੇ ਦੇਖੋ ਕਿੱਡਾ ਇੰਤਜ਼ਾਮ ਕੀਤਾ ਹੋਇਆ ਸਾਡੇ ਸਰੀਰ ਦੇ ਵਾਸਤੇ, ਸਾਨੂੰ ਅਰੋਗਤਾ ਪ੍ਰਦਾਨ ਕਰਨ ਵਾਸਤੇ, ਸਾਨੂੰ ਬਿਮਾਰੀਆਂ ਤੋਂ ਬਚਾਉਣ ਵਾਸਤੇ। ਵਿਟਾਮਿਨ ਸੀ ਜਿਹੜਾ ਹੈਗਾ ਇਮਿਊਨਿਟੀ ਨੂੰ ਵਧਾਉਂਦਾ, ਬਿਮਾਰੀਆਂ ਨਾਲ ਲੜਨ ਦੀ ਸ਼ਕਤੀ ਨੂੰ ਵਧਾਉਂਦਾ ਅਤੇ ਵਿਟਾਮਿਨ ਸੀ ਯੁਕਤ ਫਲ ਹੈ ਜਿਹੜੇ ਉਹ ਪੈਦਾ ਕੀਤੇ ਹੋਏ ਨੇ। ਜੇ ਆਪਾਂ ਆਮਲੇ ਦੀ ਗੱਲ ਕਰਦੇ ਹਾਂ, ਆਪਾਂ ਸਿਟਰਸ ਫਰੂਟਸ ਦੀ ਗੱਲ ਕਰਦੇ ਹਾਂ, ਸੰਤਰਾ ਆ ਜਾਂਦਾ ਹੈ, ਮੌਸਮੀ ਆ ਜਾਂਦੀ ਹੈ, ਮਾਲਟਾ ਆ ਜਾਂਦਾ ਹੈ, ਕਿੰਨੂ ਆ ਜਾਂਦਾ, ਇਹਨਾਂ ਸਾਰਿਆਂ ਦੇ ਵਿੱਚ ਵਿਟਾਮਿਨ ਸੀ ਪਾਇਆ ਜਾਂਦਾ ਹੈ। ਜੇ ਇਹ ਮਹਿੰਗੇ ਨੇ ਥੋੜ੍ਹੇ ਜਿਹੇ ਤਾਂ ਆਂਵਲਾ ਖਾ ਲਓ, ਆਂਵਲਾ ਬੜਾ ਸਸਤਾ ਹੈ। ਤਾਂ ਉਸੇ ਤਰ੍ਹਾਂ ਹੀ ਇੱਕ ਅੱਜ ਆਪਾਂ ਸਬਜ਼ੀ ਦੀ ਗੱਲ ਕਰਨੀ ਹੈ, ਜਿਹਨੂੰ ਅਸੀਂ ਅਕਸਰ ਆਪਣੇ ਘਰਾਂ 'ਚ ਵਰਤਦੇ ਹਾਂ, ਆਸਾਨੀ ਦੇ ਨਾਲ ਸਾਡੇ ਘਰਾਂ 'ਚ ਪੈਦਾ ਹੋ ਸਕਦੀ ਹੈ। ਤਾਂ ਉਹਦੇ ਵੀ ਬਹੁਤ ਸਾਰੇ ਗੁਣ ਨੇ ਔਰ ਬੜੀ ਸਸਤੀ ਅਸੀਂ ਲੈ ਕੇ ਜਿਹੜੀ ਹੈ ਕਿ ਖਾ ਸਕਦੇ ਹਾਂ। ਅਤੇ ਆਪਾਂ ਅੱਜ ਗੱਲ ਕਰਨੀ ਹੈਗੀ ਹੈ ਗਾਜਰ ਦੀ। ਗਾਜਰ ਹਰ ਧਰਤੀ 'ਤੇ ਲਗਭਗ ਪੈਦਾ ਹੋ ਜਾਂਦੀ ਹੈ, ਰੇਤਲੀਆਂ ਜ਼ਮੀਨਾਂ 'ਚ ਵੀ ਪੈਦਾ ਹੋ ਜਾਂਦੀ ਹੈ, ਮੈਰਾ ਜ਼ਮੀਨਾਂ 'ਚ ਪੈਦਾ ਹੋ ਜਾਂਦੀ ਹੈ। ਇਹਨੂੰ ਅਸੀਂ ਛੋਟੀਆਂ ਛੋਟੀਆਂ ਕਿਆਰੀਆਂ ਬਣਾ ਕੇ ਆਪਣੇ ਘਰਾਂ ਦੇ ਵਿੱਚ ਹੀ ਪੈਦਾ ਕਰ ਸਕਦੇ ਹਾਂ। ਇਹ ਵੀ ਔਰਗੈਨਿਕ ਗਾਜਰ ਹੈ ਜਿਹੜੀ ਘਰ ਬਗੀਚੀ ਦੇ ਵਿੱਚ ਹੀ ਪੈਦਾ ਕੀਤੀ ਹੋਈ ਹੈ। ਆਪਾਂ ਇਹ ਗੱਲ ਕਰਨੀ ਹੈ ਵੀ ਇਹ ਜਿਹੜੀ ਗਾਜਰ ਹੈ, ਇਹਨੂੰ ਆਮ ਅਸੀਂ ਜਾਣਦੇ ਹਾਂ ਵੀ ਬੜੀ ਗੁਣਕਾਰੀ ਹੈ, ਬੜੀ ਤਾਕਤਵਰ ਹੁੰਦੀ ਹੈ। ਕਈ ਗਾਣਿਆਂ ਦੇ ਵਿੱਚ ਵੀ ਇਹਦੇ ਰੰਗ ਦਾ ਜ਼ਿਕਰ ਆਉਂਦਾ ਹੈ, ਇਹਦੇ ਕੁਦਰਤੀ ਸੁਹੱਪਣ ਦਾ ਜ਼ਿਕਰ ਗਾਣਿਆਂ ਤੱਕ ਵੀ ਆ ਜਾਂਦਾ ਹੈ। ਅਤੇ ਆਪਾਂ ਗੱਲ ਕਰਨੀ ਜਿਹੜੀ ਗਾਜਰ ਹੈ, ਕੀ ਇਹ ਸਿਰਫ ਇੱਕ ਸਬਜ਼ੀ ਹੈ? ਕੀ ਇਹ ਜਿਹੜੀ ਸਬਜ਼ੀ ਹੈ ਗਾਜਰ ਹੈ, ਕੀ ਇਹ ਸਿਰਫ ਇੱਕ ਸਲਾਦ ਹੈ, ਜਾਂ ਇਹਦੇ 'ਚ ਹੋਰ ਕੀ ਕੀ ਗੁਣ ਨੇ, ਕਿਹੜੇ ਕਿਹੜੇ ਐਸੇ ਖੁਰਾਕੀ ਤੱਤ ਨੇ ਜਿਨ੍ਹਾਂ ਦੇ ਕਰਕੇ ਇਹਦੀ ਆਪਣੀ ਇੱਕ ਅਹਿਮੀਅਤ ਹੈ ਸਾਡੇ ਖੁਰਾਕ ਦੇ ਵਿੱਚ, ਸਾਡੇ ਸਰੀਰ ਨੂੰ ਤੰਦਰੁਸਤ ਬਣਾਉਣ ਦੇ ਵਿੱਚ।
ਤਾਂ ਗਾਜਰ ਦੇ ਵਿੱਚ ਜੇ ਆਪਾਂ ਖੁਰਾਕੀ ਤੱਤਾਂ ਦੀ ਗੱਲ ਕਰਦੇ ਹਾਂ ਤਾਂ ਇਹਦੇ ਵਿੱਚ ਵਿਟਾਮਿਨ ਏ ਪਾਇਆ ਜਾਂਦਾ, ਇਹਦੇ 'ਚ ਵਿਟਾਮਿਨ ਸੀ ਪਾਇਆ ਜਾਂਦਾ, ਇਹਦੇ 'ਚ ਵਿਟਾਮਿਨ ਕੇ ਪਾਇਆ ਜਾਂਦਾ, ਇਹਦੇ 'ਚ potassium, calcium, fibre, phosphorus, iron, carbohydrates, protein ਆਦਿ ਪਾਏ ਜਾਂਦੇ ਅਤੇ ਨਾਲ ਹੀ ਇਹਦੇ ਵਿੱਚ ਪਾਇਆ ਜਾਂਦਾ ਬੀਟਾ ਕੈਰੋਟੀਨ ਪਾਇਆ ਜਾਂਦਾ, ਇਹ 'ਚ ਅਲਫਾ ਕੈਰੋਟੀਨ ਪਾਇਆ ਜਾਂਦਾ, ਜਿਹੜਾ ਸਾਡੀ ਅੱਖਾਂ ਦੇ ਵਾਸਤੇ, ਸਾਡੇ ਰੈਟੀਨੇ ਦੇ ਵਾਸਤੇ, ਸਾਡੀ ਚਮੜੀ ਦੇ ਵਾਸਤੇ ਬੜਾ ਫਾਇਦੇਮੰਦ ਹੈ। ਕੈਂਸਰ ਕੋਸ਼ਿਕਾਵਾਂ ਨੂੰ ਵਧਣ ਤੋਂ ਰੋਕਦਾ। ਇਹਦੇ 'ਚ ਲੂਟੀਨ ਪਾਇਆ ਜਾਂਦਾ, ਇਹਦੇ 'ਚ ਲਾਈਕੋਪੀਨ ਪਾਇਆ ਜਾਂਦਾ। ਇਸ ਤਰ੍ਹਾਂ ਦੇ ਇਹ 'ਚ ਜਿਹੜੇ ਹੈਗੇ ਆ ਅਮਾਈਨੋ ਐਸਿਡਸ ਪਾਏ ਜਾਂਦੇ ਨੇ, ਬਹੁਤ ਸਾਰੇ ਤੱਤ ਪਾਏ ਜਾਂਦੇ ਨੇ ਜਿਹੜੇ ਆਪਣੇ ਆਪਣੇ ਗੁਣਾਂ ਦੇ ਕਰਕੇ ਸਾਨੂੰ ਬਿਮਾਰੀਆਂ ਤੋਂ ਬਚਾਉਂਦੇ ਨੇ। ਅਤੇ ਜੇ ਹੁਣ ਆਪਾਂ ਗੱਲ ਕਰਦੇ ਹਾਂ ਵੀ ਕਿਹੜੀਆਂ ਕਿਹੜੀਆਂ ਬਿਮਾਰੀਆਂ ਤੋਂ ਬਚਾਉਂਦੇ ਨੇ, ਅੱਖਾਂ ਦੇ ਰੋਗ ਹੋ ਗਏ, ਜਿਵੇਂ ਅੰਧਰਾਤਾ ਹੋ ਗਿਆ, ਰੈਟੀਨਾ ਦੇ ਨੂੰ ਅਤੇ ਜਿਹੜੇ ਕਿ ਲੈਂਸ ਨੂੰ ਸਿਹਤਮੰਦ ਰੱਖਣ ਦੇ ਵਿੱਚ ਵਿਟਾਮਿਨ ਏ ਯੁਕਤ ਹੋਣ ਕਰਕੇ ਜਿਹੜੀ ਇਹ ਗਾਜਰ ਹੈ ਉਹ ਅੱਖਾਂ ਦੇ ਰੋਗਾਂ ਤੋਂ ਸਾਨੂੰ ਬਚਾਉਂਦੀ ਹੈ, ਦਿਲ ਦੇ ਰੋਗਾਂ ਤੋਂ ਸਾਨੂੰ ਬਚਾਉਂਦੀ ਹੈ, ਹਾਈ ਬਲੱਡ ਪ੍ਰੈਸ਼ਰ ਨੂੰ ਕੰਟਰੋਲ ਕਰਨ ਦੇ ਵਿੱਚ ਮਦਦ ਕਰਦੀ ਹੈ, ਬਲੱਡ ਸ਼ੂਗਰ ਨੂੰ ਕੰਟਰੋਲ ਕਰਨ ਦੇ ਵਿੱਚ ਮਦਦ ਕਰਦੀ ਹੈ, ਹਾਈ ਕੋਲੈਸਟਰੋਲ ਨੂੰ ਘਟਾਉਂਦੀ ਹੈ, ਰੋਗ ਪ੍ਰਤੀਰੋਧਕ ਸ਼ਮਤਾ ਨੂੰ ਵਧਾਉਂਦੀ ਹੈ, ਜਿਵੇਂ ਆਪਾਂ ਪਹਿਲਾਂ ਗੱਲ ਕੀਤੀ ਹੈ, ਬਿਮਾਰੀਆਂ ਨਾਲ ਲੜਨ ਦੀ ਸ਼ਕਤੀ ਨੂੰ ਵਧਾਉਂਦੀ ਹੈ, ਕੈਂਸਰ ਸੈੱਲਾਂ ਨੂੰ ਵਧਣ ਤੋਂ ਰੋਕਦੀ ਹੈ। ਤਾਂ ਇਹਦੇ ਵਿੱਚ ਫਾਈਬਰ ਜਿਹੜੀ ਹੈਗੀ ਹੈ ਘੁਲਣਸ਼ੀਲ ਅਤੇ ਅਘੁਲਣਸ਼ੀਲ ਦੋਨੋਂ ਪਾਈਆਂ ਜਾਂਦੀਆਂ। ਤਾਂ ਇਹ ਖਾਣ ਦੇ ਨਾਲ ਪੇਟ ਭਰਿਆ ਭਰਿਆ ਜਿਹਾ ਲੱਗਦਾ ਅਤੇ ਇਹਦੇ ਨਾਲ ਕੀ ਹੁੰਦਾ ਵੀ ਸਾਡਾ ਜਿਹੜਾ ਹੈਗਾ ਭਾਰ ਹੈ, ਸਰਦੀਆਂ 'ਚ ਖਾਸ ਕਰਕੇ ਭਾਰ ਵਧਣਾ ਸ਼ੁਰੂ ਹੋ ਜਾਂਦਾ, ਇਹ ਭਾਰ ਘਟਾਉਣ ਦੇ ਵਿੱਚ ਮਦਦ ਕਰਦੀ ਹੈ, ਅੰਤੜੀਆਂ ਦੀ ਸਫਾਈ ਕਰਦੀ ਹੈ, ਕਬਜ਼ ਨੂੰ ਦੂਰ ਕਰਦੀ ਹੈ। ਇਸ ਤਰ੍ਹਾਂ ਦੀਆਂ ਅਨੇਕਾਂ ਬਿਮਾਰੀਆਂ ਨੇ ਜਿਨ੍ਹਾਂ ਤੋਂ ਇਹ ਸਾਨੂੰ ਬਚਾਉਂਦੀ ਹੈ। ਅਤੇ ਇਹਦੀ ਜਿਹੜੀ ਵਰਤੋਂ ਹੈ ਅਲੱਗ-ਅਲੱਗ ਤਰੀਕੇ ਨਾਲ ਅਸੀਂ ਕਰ ਸਕਦੇ ਹਾਂ। ਇਹਨੂੰ ਅਚਾਰ ਬਣਾ ਕੇ, ਇਹਦਾ ਮੁਰੱਬਾ ਬਣਾ ਕੇ, ਇਹਦੇ ਸਬਜ਼ੀ ਰੂਪ ਦੇ ਵਿੱਚ, ਇਹਨੂੰ ਸਲਾਦ ਰੂਪ ਦੇ ਵਿੱਚ, ਇਹਦਾ ਇੱਥੋਂ ਤੱਕ ਆ ਜਿਹੜਾ ਹੈਗਾ ਹਲਵਾ ਵਗੈਰਾ, ਮਠਿਆਈਆਂ ਬਣ ਜਾਂਦੀਆਂ ਨੇ, ਹਲਵਾ ਗਾਜਰ ਪਾਕ ਜਿਹਨੂੰ ਅਸੀਂ ਕਹਿ ਦਿੰਦੇ ਹਾਂ, ਦੁੱਧ ਦੇ ਵਿੱਚ ਮਿਕਸ ਕਰਕੇ ਬਣ ਜਾਂਦਾ ਹੈ। ਅਸੀਂ ਜੇ ਰੂਟੀਨ ਦੇ ਵਿੱਚ 100-150 ਗ੍ਰਾਮ, ਜਾਣੀ ਕਿ ਇਹ ਛੋਟੀ ਕਹਿ ਲਓ ਤਾਂ ਦੋ ਗਾਜਰ ਰੂਟੀਨ ਦੇ ਵਿੱਚ ਖਾਂਦੇ ਹਾਂ, ਤਾਂ ਜਿੰਨਾ ਸਾਨੂੰ ਵਿਟਾਮਿਨ ਚਾਹੀਦਾ, ਇਹ ਵਿਟਾਮਿਨ ਏ ਚਾਹੀਦਾ, ਵਿਟਾਮਿਨ ਸੀ ਚਾਹੀਦਾ, ਵਿਟਾਮਿਨ ਕੇ ਚਾਹੀਦਾ, ਉਹ ਸਾਡਾ ਪੂਰਾ ਕਰਦੀ ਆ, ਸਾਨੂੰ ਪ੍ਰੋਟੀਨ ਮੁਹੱਈਆ ਕਰਾਉਂਦੀ ਆ। ਇਹ ਜਿਹੜੀਆਂ ਉੱਪਰ ਬਿਮਾਰੀਆਂ ਦਾ ਆਪਾਂ ਜ਼ਿਕਰ ਕੀਤਾ, ਉਹਨਾਂ ਸਾਰੀਆਂ ਬਿਮਾਰੀਆਂ ਤੋਂ ਸਾਨੂੰ ਬਚਾ ਸਕਦੀ ਹੈ ਜੇ ਅਸੀਂ ਰੂਟੀਨ ਦੇ ਵਿੱਚ ਹੀ ਖਾਂਦੇ। ਇਹਨੂੰ ਕੁਛ ਨਹੀਂ ਕਰਨ ਦੀ ਲੋੜ, ਸਾਫ਼ ਕਰੋ ਅਤੇ ਖਾ ਲਓ। ਜ਼ਿਆਦਾ ਚੰਗਾ ਹੋਵੇ ਜੇ 100 ਕੁ ਗ੍ਰਾਮ ਗਾਜਰ ਦੇ ਨਾਲ 20 ਕੁ ਗ੍ਰਾਮ ਅਸੀਂ ਗੁੜ ਖਾ ਲੈਂਦੇ ਹਾਂ, ਤਾਂ ਉਹਦੇ ਨਾਲ ਕੀ ਹੋਊਗਾ, ਕੈਲਸ਼ੀਅਮ ਦੀ ਮਾਤਰਾ ਜਿਹੜੀ ਹੈਗੀ ਹੈ ਗੁੜ ਦੇ ਵਿੱਚ ਕਾਫੀ ਪਾਈ ਜਾਂਦੀ ਹੈ, ਤਾਂ ਉਹਦੇ ਨਾਲ ਇੱਕ ਬੈਲੈਂਸ ਜਿਹੜੀ ਖੁਰਾਕ ਹੈ ਇਹ ਸਾਡੀ ਬਣ ਜਾਂਦੀ ਹੈ। ਸੋ ਅੱਜ ਦੀ ਵੀਡੀਓ ਦੇ ਵਿੱਚ ਮੈਂ ਕੋਸ਼ਿਸ਼ ਕੀਤੀ ਤੁਹਾਡੇ ਨਾਲ ਇਸ ਕੁਦਰਤ ਦੇ ਅਨਮੋਲ ਤੋਹਫੇ ਦੇ ਬਾਰੇ ਜਾਣਕਾਰੀ ਸਾਂਝੀ ਕਰਨ ਦੀ। ਉਮੀਦ ਕਰਦੇ ਹਾਂ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਵੇਗੀ। ਵੀਡੀਓ ਨੂੰ ਅੰਤ ਤੱਕ ਦੇਖਣ ਦੇ ਲਈ ਬਹੁਤ ਸ਼ੁਕਰੀਆ। ਮਿਲਦੇ ਹਾਂ ਕਿਸੇ ਹੋਰ ਜਾਣਕਾਰੀ ਦੇ ਨਾਲ ਅਗਲੀ ਵੀਡੀਓ ਦੇ ਵਿੱਚ। Thank you. ਕਿੰਨੇ?